ਨਾਭਾ ਵਿੱਚ ਵੀ 70 ਫੀਸਦੀ ਮੁਲਾਜ਼ਮ ਛੁੱਟੀ 'ਤੇ ਚਲੇ ਗਏ ਹਨ। ਨਾਭੇ ਦੇ ਐਕਸੀਅਨ ਨੇ ਖੁਦ ਗਰਿੱਡ ਸੰਭਾਲੀ ਹੋਈ ਹੈ। ਬਿਜਲੀ ਮੁਲਾਜ਼ਮਾਂ ਨੇ ਕਿਹਾ ਕਿ ਸਾਡੀ ਮੇਨ ਮੰਗ ਹੈ ਕਿ ਸਾਡੇ ਅਨੇਕਾਂ ਹੀ ਸਾਥੀ ਮੌਤ ਦੇ ਮੂੰਹ 'ਚ ਚਲੇ ਗਏ ਹਨ ਅਤੇ ਉਹਨਾਂ ਨੂੰ ਬਣਦਾ ਹੱਕ ਨਹੀਂ ਮਿਲ ਰਿਹਾ। ਸਾਡੀ ਮੰਗ ਹੈ ਕਿ ਜੇਕਰ ਕੋਈ ਵੀ ਸਾਡੇ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਦੀ ਨਕਦ ਰਾਸ਼ੀ ਦਿੱਤੀ ਜਾਵੇ, ਜਿਵੇਂ ਸਰਕਾਰ ਪੁਲਿਸ ਮੁਲਾਜ਼ਮ ਅਤੇ ਫੌਜੀਆਂ ਨੂੰ ਦਿੰਦੀ ਹੈ।
ਮੈਂ ਕੁਲਵੰਤ ਸਿੰਘ, ਪ੍ਰਧਾਨ EMPLOYEES federation circle Patiala. ਸੋ ਅੱਜ ਜਿਹੜੀ ਅਸੀਂ 3 ਦਿਨਾਂ ਦੀ ਸਮੂਹਕ ਛੁੱਟੀ ਭਰੀ ਆ, ਉਹ ਬੜੇ ਗੁੱਸੇ ਤੇ ਰੋਹ ਨਾਲ ਭਰੀ ਗਈ ਆ, ਕਿਉਂਕਿ ਬਿਜਲੀ ਮੰਤਰੀ ਨੇ 2 ਵਾਰੀ ਮੀਟਿੰਗਾਂ ਕਰੀਆਂ ਨੇ। ਆ ਪਿਛਲੀ 6 ਤਰੀਕ ਨੂੰ ਮੀਟਿੰਗ ਦਿੱਤੀ ਸੀਗੀ, ਉਸ ਤੋਂ ਪਹਿਲਾਂ ਪਿਛਲੇ ਮਹੀਨੇ 30 ਤਰੀਕ ਨੂੰ ਮੀਟਿੰਗ ਦਿੱਤੀ ਸੀਗੀ। ਉਹਦੇ ਵਿੱਚ ਇਹਨਾਂ ਨੇ ਸਾਰੀਆਂ ਮੰਗਾਂ ਮੰਨ ਲਈਆਂ ਸੀਗੀਆਂ। ਸਭ ਤੋਂ ਜਿਹੜੀ ਸਾਡੀ ਬਰਨਿੰਗ ਮੰਗ ਆ, ਉਹ ਹੈਗੀ ਆ ਵੀ ਜਦ ਸਾਡਾ ਕੋਈ ਐਕਸੀਡੈਂਟ ਹੋ ਜਾਂਦਾ ਕਿਸੇ ਕਰਮਚਾਰੀ ਦਾ, ਉਹਨੂੰ ਅਸੀਂ 1 ਕਰੋੜ ਰੁਪਈਆ ਮੰਗਿਆ ਸੀਗਾ ਵੀ ਜਿਵੇਂ ਪੰਜਾਬ ਸਰਕਾਰ ਸੁਰੱਖਿਆ ਮੁਲਾਜ਼ਮਾਂ ਨੂੰ 1 ਕਰੋੜ ਰੁਪਈਆ ਦਿੰਦੀ ਆ ਤੇ ਨਾਲ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੰਦੀ ਆ। ਇੱਕ ਤਾਂ ਸਾਡੀ ਬਰਨਿੰਗ ਮੰਗ ਇਹ ਸੀਗੀ। ਇੱਕ ਦੂਸਰਾ ਸੀਗਾ ਸਾਡਾ ਓਸੀ ਦਾ ਪੇ ਸਕੇਲ ਤੇ ਹੋਰ ਜਿਹੜੀਆਂ ਮੰਗਾਂ ਸੀਗੀਆਂ, ਤੇ ਸਾਡੇ ਆਰਟੀਐਮ ਨੂੰ ਨਹੀਂ ਕੋਈ ਉਹਨੂੰ ਨਹੀਂ ਸਕੇਲ ਦਿੱਤਾ ਗਿਆ। ਗ੍ਰੇਡਾਂ ਦੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ ਤੇ ਟੈਕਨੀਕਲ ਸਟਾਫ ਦੀਆਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ, ਜਿਵੇਂ ਸਾਡੇ 295/19 ਵਾਲਿਆਂ ਦੀਆਂ ਤਨਖਾਹਾਂ ਨਹੀਂ ਹਾਲੇ ਪੂਰੀਆਂ ਜਾਰੀ ਹੋਈਆਂ, ਉਹਨਾਂ ਦੀ ਪੂਰੀ ਭਰਤੀ ਕੰਪਲੀਟ ਨਹੀਂ ਕਰੀ ਤੇ ਹੋਰ ਬਹੁਤ ਸਾਰੇ ਜਿਹੜੇ ਆ ਸਾਡੀਆਂ ਮੰਗਾਂ ਨੇ, ਉਹਨਾਂ ਤੇ ਬੜੀ ਵਿਚਾਰ ਚਰਚਾ ਹੋਈ ਸੀ 6 ਤਰੀਕ ਨੂੰ। ਪਰੰਤੂ ਮੰਤਰੀ ਨੇ ਆਪ ਵਿੱਚ ਬੈਠ ਕੇ, ਸਾਰਾ ਬੋਰਡ ਮੈਨੇਜਮੈਂਟ ਵਿੱਚ ਬੈਠੀ ਸੀਗੀ, ਉਹਨੇ ਸਾਰਾ ਕੁਝ ਮੰਨਿਆ ਵੀ ਸਾਰੀਆਂ ਮੰਗਾਂ ਸਾਡੀਆਂ ਜਾਇਜ਼ ਨੇ। ਪਰ ਜਾਇਜ਼ ਹੋਣ ਤੋਂ ਬਾਅਦ ਨਾ ਕੋਈ ਸਰਕੂਲਰ ਵੀ ਹਲੇ ਅਸੀਂ ਦੇਖਾਂਗੇ, ਵਿਚਾਰਾਂਗੇ, ਮੰਗਾਂ ਤੁਹਾਡੀਆਂ ਜਾਇਜ਼ ਨੇ, ਕੋਈ ਵੀ ਮੰਗ ਤੁਹਾਡੀ ਗਲਤ ਨਹੀਂ। 40 ਮੰਗਾਂ ਦਾ ਇਹਨਾਂ ਨੂੰ ਚਾਰਟ ਦਿੱਤਾ ਸੀਗਾ, 16 ਮੰਗਾਂ ਤੇ ਸਾਡੀ ਡਿਸਕਸ ਤੇ ਚਰਚਾ ਹੋਈ ਆ। ਉਹਦੇ ਵਿੱਚ ਵੀ ਇਹਨਾਂ ਨੇ ਕਹਿਤਾ ਵੀ ਹਲੇ ਅਸੀਂ ਸੋਚਾਂਗੇ, ਵਿਚਾਰਾਂਗੇ। ਇਸ ਕਰਕੇ ਅਸੀਂ ਬੜੇ ਲੰਮੇ ਸਮੇਂ ਤੋਂ ਇਹਨਾਂ ਨੂੰ ਨੋਟਿਸ ਦਿੰਦੇ ਆ ਰਹੇ ਹਾਂ ਵੀ ਸਾਡੀ ਗੱਲ ਨੂੰ ਸੁਣ ਲਓ, ਸਾਡੀ ਗੱਲ ਨੂੰ ਮੰਨ ਲਓ, ਪਰੰਤੂ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ। ਪਹਿਲਾਂ ਅਸੀਂ ਇਹਨਾਂ ਨੂੰ ਦੱਸਿਆ ਵੀ ਅਸੀਂ ਵਰਕ ਟੂ ਰੂਲ ਕਰਾਂਗੇ, 30/9 ਤੱਕ ਸਾਡਾ ਵਰਕ ਟੂ ਰੂਲ ਚੱਲ ਰਿਹਾ ਤੇ ਹੁਣ ਅਸੀਂ ਜਿਹੜੀ 3 ਦਿਨਾਂ ਦੀ ਇਹ ਮੀਟਿੰਗਾਂ ਤੋਂ ਅੱਕ ਕੇ ਲੋਕ ਸੰਘਰਸ਼ ਦੇ ਰਾਹ ਤੇ ਨੇ। ਬਿਜਲੀ ਬੋਰਡ ਦਾ ਐਡਾ ਵੱਡਾ ਅਦਾਰਾ ਜਿਹਦੇ ਵਿੱਚ ਵੀ ਕੋਈ ਵੀ ਮਹਿਕਮਾ, ਕੋਈ ਵੀ ਘਰ ਐਸਾ ਨਹੀਂ ਹੈਗਾ ਵੀ ਜਿਹੜਾ ਬਿਜਲੀ ਤੋਂ ਬਿਨਾਂ ਚੱਲਦਾ ਹੋਊਗਾ। ਇਹਨਾਂ ਨੂੰ ਇਹ ਨਹੀਂ ਪਤਾ ਵੀ 3 ਦਿਨ ਬਿਜਲੀ ਮੁਲਾਜ਼ਮ ਛੁੱਟੀ ਤੇ ਨਹੀਂ ਰਹਿਣ, ਛੁੱਟੀ ਤੇ ਰਹਿਣਗੇ ਤੇ ਬਿਜਲੀ ਬੋਰਡ ਦਾ ਢਾਂਚਾ ਬਿਲਕੁਲ ਅਸਤ ਵਿਅਸਤ ਹੋ ਜਾਊਗਾ। ਰਾਤ ਦੇ ਬਹੁਤ ਸਾਰੇ ਗ੍ਰਿਡ ਆ ਜਿਹੜੇ ਉਹ ਬੰਦ ਪਏ ਨੇ, ਉੱਥੇ ਐਸਡੀਓਆਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ, ਐਕਸਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਤੇ ਬਿਜਲੀ ਵੱਡੀ ਪੱਧਰ ਤੇ ਪ੍ਰਭਾਵਿਤ ਹੋ ਰਹੀ ਆ।
ਕੰਮਕਾਰ ਠੱਪ ਕੀਤਾ ਹੋਇਆ?
ਕੰਮਕਾਰ ਸਾਡਾ ਬਿਜਲੀ ਬੋਰਡ ਦਾ ਸਾਰਾ ਕੁਝ ਠੱਪ ਆ। ਅਸੀਂ ਅੱਜ ਜਿਹੜੇ ਇਹ ਸਾਡੇ ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ ਤੇ ਜੇਈ ਐਸੋਸੀਏਸ਼ਨ ਵੱਲੋਂ ਉਹ ਅਸੀਂ ਵਰਕ ਟੂ ਰੂਲ ਤੇ ਵੀ ਅੱਜ ਅਸੀਂ ਧਰਨੇ ਦੇਣੇ ਆ।
ਇਸ ਮੌਕੇ ਉੱਤੇ ਨਾਭਾ ਦੇ ਐਕਸੀਅਨ ਜਸਵਿੰਦਰ ਸਿੰਘ ਨੇ ਕਿਹਾ ਕਿ ਜੋ ਬਿਜਲੀ ਮੁਲਾਜ਼ਮ 3 ਦਿਨ ਦੀ ਛੁੱਟੀ ਉੱਤੇ ਗਏ ਹਨ, ਉਸ ਦੇ ਨਾਲ ਕੰਮ ਉੱਤੇ ਫਰਕ ਤਾਂ ਪੈਂਦਾ ਹੈ।
ਮੁਲਾਜ਼ਮ ਜਿਹੜੀ ਅੱਜ ਪਹਿਲੇ ਦਿਨ ਆ ਜੀ, ਸਾਡੇ ਨਾਭਾ ਡਿਵੀਜ਼ਨ ਦੇ ਵਿੱਚ 70% ਬੰਦੇ ਸਟ੍ਰਾਈਕ 'ਤੇ ਨੇ ਜੀ, ਜਿਨ੍ਹਾਂ ਨੇ ਮਾਸ ਲੀਵ ਭਰੀ ਹੈ ਜੀ, ਤੇ 28%, 30% ਸਾਡੇ ਬੰਦੇ ਜਿਹੜੇ ਕਲੈਰੀਕਲ ਸਟਾਫ ਹੀ ਹੈ ਸਾਡੇ ਕੋਲ ਜ਼ਿਆਦਾਤਰ, ਤੇ ਟੈਕਨੀਕਲ ਨੇ ਉਹ ਤਾਂ 90-95% ਮਾਸ ਲੀਵ ਦੇ ਉੱਤੇ ਨੇ।
ਜਿਵੇਂ ਸ਼ਿਕਾਇਤਾਂ ਹੁੰਦੀਆਂ, ਫਿਰ ਉਹਦੇ ਵਾਸਤੇ ਕੀ ਯਾਨੀ ਕਿ ਹੱਲ ਕੀਤੇ ਗਏ?
ਸਾਡੇ ਕੋਲ ਕੁਝ ਜਿਹੜੇ ਠੇਕੇ ਦੇ ਉੱਤੇ CHB ਕਰਮਚਾਰੀ ਨੇ, ਉਹਨਾਂ ਦੇ ਅਸੀਂ ਡਿਊਟੀਆਂ ਲਗਾਈਆਂ ਗਈਆਂ ਨੇ ਸ਼ਿਫਟਾਂ ਦੇ ਵਿੱਚ, ਤੇ ਗ੍ਰਿਡਾਂ ਦੇ ਉੱਤੇ ਵੀ, ਜਿਵੇਂ ਹੁਣ ਮੇਰੀ ਵੀ ਡਿਊਟੀ ਅੱਜ ਗ੍ਰਿਡ 'ਤੇ ਲੱਗੀ ਆ, ਤੇ ਬਾਕੀ ਵੀ ਸਾਡੇ ਜਿਹੜੇ SDO ਸਾਹਿਬਾਨ ਨੇ ਸਿਟੀ ਸਬ ਡਿਵੀਜ਼ਨਾਂ ਦੇ, ਉਹਨਾਂ ਦੀ ਵੀ ਵੱਖ-ਵੱਖ ਗ੍ਰਿਡਾਂ 'ਤੇ ਡਿਊਟੀ ਲੱਗੀ ਆ, ਤੇ ਇਸ ਤਰ੍ਹਾਂ ਕੁਛ ਮੈਨੇਜ ਕਰ ਰਹੇ ਹਾਂ ਜੀ।
ਪਹਿਲੀ ਵਾਰੀ ਗ੍ਰਿਡ ਤੇ ਲੱਗੀ ਡਿਊਟੀ?
ਨਹੀਂ, ਡਿਊਟੀ ਪਹਿਲਾਂ ਵੀ ਲੱਗੀ ਹੈ ਜੀ, ਪਹਿਲਾਂ ਵੀ ਲੱਗੀਆਂ ਨੇ।
ਨਹੀਂ, ਪਹਿਲਾਂ ਤਾਂ ਦਫ਼ਤਰ ਪਹਿਲੀ ਵਾਰੀ ਗ੍ਰਿਡ ਤੇ ਲੱਗੀ, ਹੁਣ ਤਾਂ ਜਿਵੇਂ ਛੁੱਟੀ ਦੇ ਤਹਿਤ ਹੀ ਲੱਗੇ ਡਿਊਟੀ?
ਹਾਂ, ਛੁੱਟੀ ਦੇ ਤਹਿਤ ਹੀ ਲੱਗਦੀ ਹੈ, ਜਦੋਂ ਵੀ ਕਦੇ ਮਾਸ ਕੈਜੂਅਲ ਲੀਵ 'ਤੇ ਜਾਂਦੇ ਨੇ, ਉਦੋਂ ਪਹਿਲਾਂ ਵੀ ਲੱਗੀਆਂ ਨੇ ਡਿਊਟੀਆਂ ਲੱਗੀਆਂ ਨੇ।
ਡਿਮਾਂਡਸ ਕੀ ਨੇ ਜੀ ਇਹਨਾਂ ਦੀ?
ਹਾਂਜੀ।
ਜਿਹੜੇ ਪ੍ਰੋਟੈਸਟ ਕਰਦੇ, ਕੀ ਡਿਮਾਂਡ?
ਡਿਮਾਂਡਾਂ ਤਾਂ ਕਾਫੀ ਨੇ ਜੀ, ਤੇ ਉਹਦੇ 'ਚ ਕੁਝ ਮੇਨ ਮੰਗਾਂ ਇਹ ਨੇ, ਜਿਵੇਂ ਕਿ ਜੇ ਕੋਈ ਕਰਮਚਾਰੀ ਕੰਮ ਕਰਦੇ ਹੋਏ ਕਦੇ ਕਿਸੇ ਨਾਲ ਹਾਦਸਾ ਵਾਪਰਦਾ, ਉਹਨੂੰ ਸ਼ਹੀਦ ਦਾ ਦਰਜਾ ਦੇਣਾ, ਜਾਂ ਕੋਈ ਕੈਸ਼ਲੈਸ ਜਿਹੜਾ ਬੀਮਾ ਕਰਨਾ, ਤੇ ਹੋਰ ਮੁਲਾਜ਼ਮਾਂ ਦੀ ਜਿਹੜੀਆਂ ਕੁਝ ਪੇ ਬੈਂਡ ਦੇ ਨਾਲ ਸੰਬੰਧਿਤ ਮੰਗਾਂ ਨੇ, ਜਾਂ ਯੂਨੀਅਨਾਂ ਦੇ ਹੋਰ ਮੰਗਾਂ ਨੇ, ਮੰਗਾਂ ਕਾਫੀ ਨੇ ਜੀ ਉਹਨਾਂ ਦੀ।
ਜੇ ਕੋਈ ਵੱਡੀ ਲਾਈਨ ਫਾਲਟ ਹੋ ਜਾਂਦੀ ਹੈ, ਜਿਵੇਂ ਪਹਿਲਾਂ ਲਾਦਾ ਜੀ 4 ਘੰਟੇ 'ਚ ਠੀਕ ਹੋ ਜੂ, ਫਿਰ ਟਾਈਮ ਵੱਧ ਲੱਗੂਗਾ, ਪਰੇਸ਼ਾਨੀ ਤਾਂ ਹੋਊਗੀ ਲੋਕਾਂ ਨੂੰ।
ਮੈਨੇਜਮੈਂਟ ਵੱਲੋਂ ਪ੍ਰਬੰਧ ਤਾਂ ਅਲਟਰੇਟ ਕੀਤੇ ਗਏ ਨੇ ਜੀ, ਪਰ ਜਦੋਂ ਦੇਖੋ ਕੰਮ ਤਾਂ ਬੰਦਿਆਂ ਨਾਲ ਹੀ ਹੁੰਦਾ ਜੀ। ਹੁਣ ਪਰ ਪਰਮਾਨੈਂਟ ਲਾਈਨ ਵਾਲੇ ਬੰਦੇ ਨਹੀਂ ਹੈਗੇ, ਜੇਈ ਸਾਰੇ ਮਾਸ ਲੀਵ 'ਤੇ ਨੇ ਜੀ ਅੱਜ। ਪ੍ਰਭਾਵਿਤ ਤਾਂ ਹੋਏਗਾ ਕੰਮ, ਪਰ ਫਿਰ ਵੀ ਮੈਨੇਜਮੈਂਟ ਵੱਲੋਂ ਪ੍ਰਬੰਧ ਕੁਛ ਕੀਤੇ ਗਏ ਨੇ ਜੀ।